Sargun ਪੁੱਤ, ਮੂਹਰੇ ਬੰਪਰ ਤੇ ਮਾਰੋ, ਕਾਲੇ ਥਾਂ ਤੇ ਜਿੱਥੇ 119 ਲਿਖਿਆ ਹੋਇਆ, ਸਾਰੇ ਤੇ ਮਾਰੋ। ਇਹ ਰਹਿ ਗਿਆ ਇਕੱਲਾ ਤੁਹਾਡਾ ਸਾਫ਼ ਕਰਨਾ। ਕਿ ਕਰਤਾ ਸੀ ਪੁੱਤ? ਕਰ ਦੋ ਪੁੱਤ, ਪਰ ਇਹ ਸਾਰਾ ਕਰ ਦੋ ਸਾਫ਼, ਠੀਕ ਆ? ਨਵੀਂ ਨਵੀਂ ਕੱਢਤੀ ਮੁੰਡੇ ਨੇ ਗੱਡੀ ਯਾਰ ਆਪਦੀ ਤਾਂ। ਇਹ ਤਾਂ ਬਾਹਲੀ ਸੋਹਣੀ ਮੁੰਡੀ ਯਾਰ ਸਾਡੇ ਯਾਰ, ਕਮਾਲ ਕਰੀ ਆਉਂਦੀ ਅੱਜ ਤਾਂ ਯਾਰ।
ਖਾਣਾ ਰਾਤ ਬਣਾਇਆ ਥਾ।
ਲਓ ਜੀ, ਮੁੰਡਾ ਸਾਈਡ ਕਰਾ ਸੀਸਾ ਵੀ ਸਾਫ਼ ਕਰੂਗਾ ਸੀਗੇ, ਕਰੂਗਾ ਮੁੰਡਾ ਯਾਰ। ਕਰ ਦੋ ਪੁੱਤ, ਸੀਸਾ ਵੀ ਸਾਫ਼ ਕਰ ਦਿੰਦੇ ਪੁੱਤ, ਉਹਨਾਂ ਸੀਸਾ ਵੇਖ ਕੇ ਫੇਰ ਹੀ ਪਤਾ ਲੱਗੂਗਾ ਤੁਹਾਨੂੰ। ਤੇ ਪਹਿਲਾਂ ਖੇਡਾਂ ਦਾ ਗਾਹ ਪਾਇਆ ਹੋਇਆ ਸੀਗਾ Sargun ਨੇ, ਉਹ ਮਸਾਂ ਸਾਂਭੀਆਂ, ਇਕੱਠੀਆਂ ਕੀਤੀਆਂ ਤੇ ਹੁਣ ਇਹ ਚੱਲ ਪਿਆ ਥਾਰ ਵਾਲੇ ਪਾਸੇ।
স্যামসাং মোবাইল বেচলো।
ਅੱਜ ਹੈਗਾ ਐਤਵਾਰ ਤੇ ਸਾਡਾ ਮੁੰਡਾ ਕਹਿੰਦਾ ਮੈਂ ਥਾਰ ਗੱਡੀ ਕੱਢਣੀ ਆ। ਸੁਬਾਹ ਸੁਬਾਹ ਗੱਡੀ ਮੁੰਡੇ ਨੇ ਥਾਰ ਕੱਢ ਲਈ ਤੇ ਕੱਢ ਕੇ ਤੇ ਹੁਣ ਕਰੀ ਜਾਂਦਾ ਸਾਫ਼। ਸਾਫ਼ ਕੱਢ ਕੇ ਕਰਕੇ ਤੇ ਇਹ ਜਾਊਗਾ ਭਲਵਾਨੀ ਗੇੜੇ ਤੇ, ਹਨਾ ਪੁੱਤ? ਬਾਰੀਆਂ ਬੂਰੀਆਂ ਮੁੰਡੇ ਨੇ ਖੋਲ੍ਹ ਲਈਆਂ, ਗੱਡੀ ਪੂਰੀ ਜਿਹੜੀ ਲਿਸ਼ਕਾਈ ਜਾਂਦਾ ਵਾ। ਦੇਖੋ, ਬਾਹਲਾ ਕੰਮ ਕਿੱਲ ਆ ਮੁੰਡੇ ਦਾ। ਤੇ ਮੁੰਡੇ ਸਟਾਰਟ ਦੂਜਾ ਹੋ ਜਾਂਦੀ ਹੁਣ, ਸੈਲਫ ਚੱਕਣ ਲੱਗ ਪਈ ਹੈਂ? ਠੀਕ ਆ। ਆ ਵਿੱਚ ਪਤਲੂ ਨੂੰ ਸਿੱਟੀ ਬੈਠਾ ਮੁੰਡਾ ਸਾਡਾ।
ਸੀਟ ਸਾਫ਼ ਕਰਨ ਵਾਲੀ ਹੈ ਪੁੱਤ।
ਸੀਟ ਵੀ ਸਾਫ਼ ਕਰ ਦੋ ਪੁੱਤ, ਗਿੱਲੀ ਆ ਪੁੱਤ ਜੇ ਥੋੜੀ ਜੀ। ਵੇਖੋ ਕਿੰਨੀ ਲਿਸ਼ਕਾਈ ਜਾਂਦਾ, ਆਪਦੀ ਚੀਜ਼ ਦੀ ਕਿੰਨੀ ਪਰਵਾਹ ਕਰੀ ਜਾਂਦਾ ਮੁੰਡਾ। ਅੱਜ ਇਹਨੇ ਜ਼ਿੰਦਗੀ 'ਚ ਪਹਿਲੀ ਵਾਰ ਗੱਡੀ ਸਾਫ਼ ਕੀਤੀ, ਉਹ ਵੀ ਜਦੋਂ ਦੀ ਲਿਆਂਦੀ ਆ। ਤੇ ਇਹਨੂੰ ਹੋ ਗਏ 2.5-3 ਸਾਲ ਗੱਡੀ ਆਈ ਨੂੰ। ਮਾਡਲ ਇਹ ਵੀ 20 ਮਾਡਲ ਹੋਊਗਾ ਨਾ, 20 ਆ ਹਨਾ, 20 ਮਾਡਲ ਹੀ ਮੈਨੂੰ ਲੱਗਦਾ ਇਹ ਆ। Sargun ਉਦੋਂ ਸੀਗੀ 8-9 ਮਹੀਨਿਆਂ ਦੀ ਜਦੋਂ ਆਪਾਂ ਲਿਆਂਦੀ ਆ ਕੇ ਨਾ।
কাজে যা পাগলা, ছোট পাগলাকে বললে দেখ কাজে যা, কয় 2 মাস কাজ করো ওষুধ।
ਬਾਰੀਆਂ ਵੀ ਸਾਫ਼ ਕਰੀ ਜਾਂਦਾ ਯਾਰ ਮੁੰਡਾ, ਲੈ ਵੈਰੀ ਗੁੱਡ।
এনে তো বৌদি ওষুধ।